ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜ੍ਹੀ ਰਾਮ। ਗੁਰਮੁਖੋ ਪਿਆਰਿਓ, ਚਾਰ ਕੁ ਲਾਈਨਾਂ ਜਿੰਨੀ ਕੁ ਮੈਨੂੰ ਮੱਤ ਉਹ ਸਤਿਗੁਰੂ ਨੇ ਬਖਸ਼ੀ ਆ, ਮੈਂ ਤੁਹਾਡੇ ਸਾਹਮਣੇ ਕਹਿਣ ਲੱਗਾ ਹਾਂ। ਧੰਨ ਗੁਰੂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਔਰ ਉਹਨਾਂ ਦੇ ਸਿੱਖਾਂ ਦੇ ਪ੍ਰਤੀ ਆਓ ਸਰਵਣ ਕਰੋ। ਆਓ ਮੌਲਵੀ ਕਹਿੰਦਾ ਗੁਰੂ ਤੇਗ ਬਹਾਦਰ ਨੂੰ, ਓ ਛੱਡ ਦਿਓ ਸਿੱਖੀ ਤੇ ਬਣ ਜੋ ਮੋਮਨ, ਬਚਾ ਲਓ ਆਪਣੀ ਜਾਨ, ਨਹੀਂ ਤੇ ਸੀਸ ਦਿਓਂਗਾ ਤਾਰ। ਸਤਿਗੁਰ ਕਹਿੰਦੇ, ਸਿੱਖੋ ਤੁਸੀਂ ਵੀ ਸੁਣ ਲਓ, ਇਹ ਤਨ ਗੰਦਗੀ ਦੀ ਪੋਤੜੀ ਤੇ ਹਰਿ ਹੀਰਿਆਂ ਦੀ ਖਾਣ। ਜੇ ਤਨ ਦਿੱਤਿਆਂ ਹਰਿ ਮਿਲੇ ਤਾਂ ਵੀ ਸਸਤਾ ਜਾਨ। ਹੋ ਮੁੱਲਾ ਜੇ ਜਲਾਦਾ, ਜੇ ਤਨ ਦਿੱਤਿਆਂ ਹਰਿ ਮਿਲੇ ਤਾਂ ਵੀ ਸਸਤਾ ਜਾਨ। ਜਲਾਦ ਕਹਿੰਦਾ ਭਾਈ ਮਤੀ ਦਾਸ ਨੂੰ, ਛੱਡ ਦੇ ਸਿੱਖੀ ਬਣ ਜਾ ਮੋਮਨ, ਨਹੀਂ ਤੇ ਆਰੇ ਦੇ ਵਿੱਚ ਫਿੱਟ ਕਰਕੇ ਚੀਰ ਕੇ ਕਰ ਦੂੰ ਤੈਨੂੰ ਦੁਫਾੜ। ਮਣੀ ਸਿੰਘ ਕਹਿੰਦਾ, ਸੁਣੀ ਨਹੀਂ ਗੱਲ ਗੁਰੂ ਦੀ ਤੂੰ, ਇਹ ਤਨ ਗੰਦਗੀ ਦੀ ਪੋਤੜੀ ਤੇ ਹਰਿ ਹੀਰਿਆਂ ਦੀ ਖਾਣ। ਓਏ ਜੇ ਤਨ ਦਿੱਤਿਆਂ ਹਰਿ ਮਿਲੇ ਤਾਂ ਵੀ ਸਸਤਾ ਜਾਨ। ਓਏ ਕਹਿੰਦਾ ਭਾਈ ਦਿਆਲੇ ਤਾਈਂ ਮੈਂ ਤੈਨੂੰ ਦੇਗ 'ਚ ਦਿਉਂ ਉਬਾਲ, ਛੱਡ ਸਿੱਖੀ ਦਾ ਖਹਿੜਾ ਤੇ ਬਣ ਜਾ ਮੋਮਨ। ਜ਼ਿੰਦਗੀ ਦੇ ਲੈ ਨਜ਼ਾਰੇ, ਇਹ ਜ਼ਿੰਦਗੀ ਨਹੀਂ ਮਿਲਣੀ ਵਾਰੋ ਵਾਰ। ਕਹਿੰਦਾ ਭਾਈ ਦਿਆਲਾ ਓਏ ਜਲਾਦਾ, ਗੁਰੂ ਦਾ ਸ਼ਬਦ ਸੁਣਿਆ ਨਹੀਂ ਤੂੰ, ਤਨ ਗੰਦਗੀ ਦੀ ਪੋਤੜੀ ਤੇ ਹਰਿ ਹੀਰਿਆਂ ਦੀ ਖਾਣ ਜਲਾਦਾ। ਜੇ ਤਨ ਦਿੱਤਿਆਂ ਹਰਿ ਮਿਲੇ ਤਾਂ ਵੀ ਸਸਤਾ ਜਾਨ ਜਲਾਦਾ, ਓਏ ਤਾਂ ਵੀ ਸਸਤਾ ਜਾਨ। ਕਹਿੰਦਾ ਭਾਈ ਸਤੀ ਦਾਸ ਨੂੰ, ਜਿੱਦ ਨਾ ਕਰ, ਬਚਾ ਲੈ ਆਪਣੀ ਜਾਨ, ਨਹੀਂ ਤੇ ਰੂੰ ਦੇ ਵਿੱਚ ਬੰਨ੍ਹ ਕੇ ਤੈਨੂੰ ਜਿਉਂਦੇ ਨੂੰ ਦਊਂਗਾ ਈ ਸਾੜ। ਹੋ ਕਹਿੰਦਾ ਵੇਲਾ ਕੀ ਤੂੰ ਵੇਹਣਾ ਏ, ਐਵੇਂ ਵਕਤ ਨਾ ਕਰ ਬਰਬਾਦ। ਇਹ ਤਨ ਗੰਦਗੀ ਦੀ ਪੋਤੜੀ ਮੇਰੇ ਗੁਰੂ ਨੇ ਦੱਸਿਆ ਹਰਿ ਹੀਰਿਆਂ ਦੀ ਖਾਣ। ਓ ਜੇ ਤਨ ਦਿੱਤਿਆਂ ਹਰਿ ਮਿਲੇ ਤਾਂ ਵੀ ਸਸਤਾ ਜਾਨ ਜਲਾਦਾ, ਤਾਂ ਵੀ ਸਸਤਾ ਜਾਨ ਪਿਆਰਿਆ, ਤਾਂ ਵੀ ਸਸਤਾ ਜਾਨ।
ਗੁਰਮੁਖੋ, ਮਹਾਰਾਜ ਦੀ ਬਾਣੀ ਆਂਦੀ ਆ, ਗੁਰ ਸੇਵਾ ਤੇ ਭਗਤ ਕਮਾਈ, ਤਾਂ ਇਹ ਮਾਨਸ ਦੇਹੀ ਪਾਈ। ਇਹ ਗੁਰੂ ਦੀ ਸੇਵਾ ਕਰਕੇ ਭਗਤੀ ਦੀ ਕਮਾਈ ਕਰਨ ਵਾਸਤੇ ਮਾਨਸ ਜਨਮ ਮਿਲਿਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਆਂਦੇ ਆ, ਬਿਨਾਂ ਬੰਦਗੀ, ਬਿਨਾਂ ਭਜਨ ਤੋਂ ਜਿੰਨੇ ਵੀ ਕੰਮ ਕਰਦਾ ਨਾ, ਸਾਰਾ ਕੂੜਾ ਹੀ ਇਕੱਠਾ ਕਰਦਾ ਹੈ। ਕੂੜ ਸੋਨਾ, ਕੂੜ ਰੂਪਾ, ਕੂੜ ਸਭ ਸੰਸਾਰ। ਆਸਾ ਦੀ ਵਾਰ ਚ ਆਪਾਂ ਰੋਜ਼ ਪੜ੍ਹਦੇ ਹਾਂ, ਜ਼ਿਆਦਾ ਲੰਮਾ ਨਹੀਂ ਕਰਨਾ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਸਤਿਗੁਰੂ ਸੱਚੇ ਪਾਤਸ਼ਾਹ, ਹੇ ਅਕਾਲ ਪੁਰਖ ਵਾਹਿਗੁਰੂ, ਜਿੰਨੇ ਵੀ ਗੁਰਮੁਖ ਪਿਆਰੇ ਸੁਣਦੇ ਨੇ, ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਕਿਰਪਾ ਕਰਨੀ। ਵਿਣਤ ਹੋਰ ਜ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਲਜ਼ਾਰ ਸਿੰਘ ਪਿਆਲਾ ਜੀ।